ਬੋਲ ਕੇ ਦੱਸ ਅਗਲੇ ਨੂੰ ਵੀ ਆਹ ਕੀ ਆ, ਵੀਡੀਓ ਪਾ ਦੇ ਆਹ ਪੂਰੀ। ਓਕੇ ਹੋ ਗਈ ਆ। ਉਹ ਪਹਿਲੀ ਵਾਰੀ ਦੇਖਿਆ ਉਹਦਾ ਕੰਮ।
ਹੂੰ ਉਧਰਲੇ ਪਾਸਿਓਂ ਆ ਰਹੀਆਂ ਉਸਤਾਦ ਸਾਰੀਆਂ।
ਇੱਲਾਂ ਵੀ ਨਹੀਂ ਹੈਗੀਆਂ ਇਹ। ਹੈਂ?
ਉਹ ਦੇਖੋ, ਹੋਰ ਆ ਰਹੀਆਂ ਉਧਰ, ਹੋਰ ਜੁੜ ਰਹੀਆਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਜੀ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਆਹ ਦੇਖੋ ਜੀ, ਅੱਜ ਅਸੀਂ ਨਾ ਕੁਛ ਅਜੀਬ ਜਿਹਾ ਹੀ ਦੇਖਿਆ, ਕੁਦਰਤ ਦਾ ਨਜ਼ਾਰਾ। ਸੁੱਤੇ ਹੋਏ ਅੰਦਰ ਮੈਂ ਪਈ ਸੀ, ਬੇਟੀ ਆਈ, ਕਹਿੰਦੀ ਫਟਾਫਟ ਆਓ ਤੁਹਾਨੂੰ ਇੱਕ ਚੀਜ਼ ਦਿਖਾਵਾਂ। ਆ ਪਤਾ ਨਹੀਂ ਇੱਥੋਂ ਕੀ ਹੈ, ਕਿਹੜਾ ਪੰਛੀ ਹੈ, ਜੇ ਕਿਸੇ ਨੂੰ ਪਤਾ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਤਲਬ ਇੱਕ ਜਗ੍ਹਾ ਹੀ ਸਾਰੇ ਮੰਡਰਾਈ ਜਾ ਰਹੇ ਆ, ਦੇਖੋ ਹੈਗੇ ਸਿਰਫ ਇਹ ਇੰਨੇ ਇੰਨੇ ਆ, ਦੇਖੋ ਇਹ ਆ ਦੇਖੋ, ਔਰ ਆ ਇਹ ਦੇਖੋ ਇੱਧਰਲੇ ਪਾਸਿਓਂ ਰਹੀ ਆ ਸਾਡੇ। ਮੈਂ ਕਿਹਾ ਆਹ ਦੇਖੋ ਉਧਰੋਂ ਸਾਰੇ ਨਾ ਉੱਡ ਉੱਡ ਕੇ ਉੱਡ ਉੱਡ ਕੇ ਆਈ ਜਾਂਦੀਆਂ, ਉਹ ਦੇਖੋ।
ਹਾਂ, ਤੇ ਪਤਾ ਹੀ ਨਹੀਂ ਲੱਗਦਾ ਵੀ ਇੱਧਰ ਤੇ ਕਿੱਥੋਂ। ਇੱਲਾਂ ਵੀ ਨਹੀਂ ਹੈਗੀਆਂ ਇਹ।
ਸੋ ਗਾਇਜ਼, ਜਿਹਨੂੰ ਪਤਾ ਮੇਰੇ ਭੈਣ ਜਾਂ ਮੇਰੇ ਭਰਾ ਨੂੰ, ਸੋ ਮੈਨੂੰ ਕਮੈਂਟ ਕਰਕੇ ਵੀਰੋ ਜ਼ਰੂਰ ਦੱਸਿਓ ਵੀ ਕੀ ਚੀਜ਼ ਆ ਇਹ, ਕਿਹੜਾ ਪੰਛੀ ਆ, ਮਤਲਬ ਕਿ ਕਿਉਂਕਿ
ਕਾਂ ਤਾਂ ਐਡੀ ਉੱਚੀ ਉੱਚੀ ਉੱਡਦੇ ਨਹੀਂ ਹੈਗੇ, ਕਾਂ ਵੀ ਨਹੀਂ ਹੈਗੇ ਇਹ।
ਕਾਂ ਵੀ ਨਹੀਂ ਹੈਗੇ ਇਹ। ਤੇ ਜਿਹਨੂੰ ਪਤਾ ਦੱਸਿਓ ਵੀ ਕਿਹੜਾ ਪੰਛੀ ਆ। ਦੇਖੋ ਉੱਪਰ ਹੈਗੇ ਬਸ ਸਾਡੇ ਇੰਨੇ ਇੰਨੇ ਉੱਥੇ ਹੀ ਆ। ਆਹ ਦੇਖੋ,
ਪਹਿਲਾਂ ਇੱਲਾਂ ਹੁੰਦੀਆਂ ਸੀ, ਹੁਣ ਇੱਲਾਂ ਵੀ ਨਹੀਂ ਇੰਨੀਆਂ ਹੈਗੀਆਂ।
ਇੱਲ ਨਹੀਂ ਹੈਗੀ ਉਸਤਾਦ ਇਹ, ਦੇਖੋ ਤਾਂ ਸਹੀ।
ਹਾਂ,
ਔਰ ਦੇਖੋ ਆ ਸਾਡੇ ਬੈਕ ਸਾਈਡ ਤੋਂ ਉਧਰੋਂ ਘਰਾਂ ਦੇ ਮਗਰਲੇ ਪਾਸਿਓਂ ਰੋਡ ਤੋਂ ਆ ਰਹੇ ਨੇ, ਮਤਲਬ ਕਿ ਲੁਧਿਆਣੇ ਵਾਲੇ ਪਾਸਿਓਂ ਉੱਡ ਉੱਡ ਕੇ ਆ ਰਹੇ ਨੇ ਸਾਰੇ, ਜਿਵੇਂ ਨਾ ਕਿਸੇ ਨੇ ਛੱਡ ਤੇ ਹੁੰਦੇ ਨੇ। ਦੇਖੋ, ਔਰ ਆ ਵੀ ਇੱਧਰ ਹੀ ਰਹੇ ਨੇ ਸਾਰੇ। ਮੌਸਮ ਵੀ ਮੀਂਹ ਦਾ ਬਣ ਰਿਹਾ। ਮੈਂ ਫਸਟ ਟਾਈਮ ਦੇਖਿਆ ਆਪਣੀ ਲਾਈਫ ਦੇ ਵਿੱਚ, ਵੈਸੇ ਆਪਣੀ ਲਾਈਫ 'ਚ ਇਹੋ ਜਿਹਾ ਨਜ਼ਾਰਾ ਕਦੇ ਨਹੀਂ ਦੇਖਿਆ ਹੈਗਾ।
ਬੜਾ ਹੋਰ ਬੜਾ।
ਵਾਓ ਦਾ ਨਜ਼ਾਰਾ ਹੀ। ਔਰ ਦੇਖੋ ਜਿਵੇਂ ਕਰਤੱਵ ਨਹੀਂ ਦਿਖਾਉਂਦੇ ਹੁੰਦੇ, ਕਦੇ ਕਿੱਧਰ ਨੂੰ ਹੋ ਜਾਂਦੀਆਂ ਨੇ, ਕਦੇ ਕਿੱਧਰ ਨੂੰ।
ਹਾਂ, ਦੇਖਦਾ ਪਹਿਲਾਂ ਉਰੇ ਸੀਗੀਆਂ, ਹੁਣ ਉੱਥੇ ਚਲੇ ਗਏ ਆ।
ਸੋ ਨਾਈਸ। ਦੇਖੋ ਇੱਧਰੋਂ ਆਸਮਾਨ ਸਾਰਾ ਸਾਫ਼ ਹੋ ਗਿਆ, ਪਹਿਲਾਂ ਇੱਧਰ ਸੀਗੀਆਂ, ਹੁਣ ਇੱਧਰ ਨਹੀਂ ਹੈਗੀਆਂ। ਇਹਨਾਂ ਨੇ ਹੌਲੀ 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 ਪਤਾ ਨਹੀਂ ਕਿੱਧਰ ਜਾਣਾ ਹੁਣ। ਬਹੁਤ ਵਧੀਆ ਲੱਗਦੀਆਂ ਪਈਆਂ ਨੇ। ਉਧਰੋਂ ਕੱਲੀ ਕੱਲੀ ਉੱਡ ਕੇ ਆ ਰਹੀ ਆ। ਲੈ ਹੋਰ ਆ ਗਈ। ਸੋਹਣੀਆਂ ਲੱਗ ਰਹੀਆਂ ਨੇ।
ਹਾਂ,
ਚਲੋ ਵੀ ਦੱਸਿਓ ਜ਼ਰੂਰ ਮੈਨੂੰ ਕਮੈਂਟ ਕਰਕੇ, ਠੀਕ ਹੈ, ਵੀ ਇਹ ਕੀ ਚੀਜ਼ ਹੈ। ਸੋ ਕਿਉਂਕਿ ਮੈਨੂੰ ਪਤਾ ਨਹੀਂ, ਜਿਹੜੀ ਚੀਜ਼ ਦਾ ਪਤਾ ਨਹੀਂ ਹੁੰਦਾ ਤੇ ਕਿਸੇ ਨੂੰ ਪੁੱਛਣ ਦੇ ਵਿੱਚ ਵੈਸੇ ਸ਼ਰਮ ਨਹੀਂ ਕਰਨੀ ਚਾਹੀਦੀ।
ਉਹ ਲੰਘ ਗਈਆਂ ਉੱਧਰ ਨੂੰ ਸਾਰੀਆਂ, ਹੁਣ ਉੱਧਰ ਨੂੰ ਵੀ ਚਲੇ ਗਈਆਂ।
ਹੁਣ ਉੱਧਰ ਨੂੰ ਜਾਈ, ਹੁਣ ਉੱਧਰ ਜਾਣਗੀਆਂ, ਦੇਖੋ ਹੌਲੀ ਹੌਲੀ ਜਾ ਰਹੀਆਂ ਸਾਰੀਆਂ। ਆਹ ਦੇਖੋ ਝੁੰਡ ਸਾਰਾ ਇੱਧਰੋਂ ਖਿਲ।
ਖਿੱਲਰਦਾ ਖਿੱਲਰਦਾ ਖਿੱਲਰਦਾ।
ਹੁਣ ਦੇਖੀ ਉਧਰ ਨੂੰ ਚਲੇ ਜਾਣਾ ਸਾਰਿਆਂ ਨੇ ਮੈਨੂੰ।
ਚਲੋ ਕੋਈ ਵਾਹਿਗੁਰੂ ਦੀ ਕਰਿਸ਼ਮਾ ਲੱਗਦਾ ਮੈਨੂੰ ਤਾਂ ਇਹ ਅੱਜ। ਆਹ ਦੇਖੋ ਵੀ ਹੁਣ ਇਹ ਸਾਰੀਆਂ ਨਾ ਉੱਡ ਉੱਡ ਕੇ ਉਧਰ ਨੂੰ ਜਾਈ ਜਾ ਰਹੀਆਂ ਨੇ, ਸਾਰਾ ਝੁੰਡ ਖਿੰਡ ਗਿਆ ਨਾ। ਆਹ ਦੇਖੋ ਇਕੱਠਾ ਹੋ ਰਿਹਾ ਹੁਣ। ਮੈਂ ਕਿਹਾ ਇਹ
ਨਹੀਂ ਨਹੀਂ, ਹੁਣ ਉਹ ਪਰੇ ਚਲੇ ਗਈਆਂ ਇਹ।
ਕਿੰਨਾ ਪਿਆਰਾ ਲੱਗਦਾ। ਹੁਣ ਤੁਸੀਂ ਆਏ ਨਾ ਕਿਹੋ ਵੀ ਆਹ ਵੀ ਕੋਈ ਪਾਉਣ ਵਾਲੀ ਚੀਜ਼ ਸੀ vlog ਦੇ ਵਿੱਚ ਵੀ। ਮੈਂ ਅੱਜ ਫਸਟ ਟਾਈਮ ਕੁਝ ਨਵਾਂ ਦੇਖਿਆ ਹੈ ਐਦਾਂ, ਮਤਲਬ ਸਾਰੇ ਪੰਛੀ ਵਗੈਰਾ, ਇਹ ਤਾਂ ਕਰਕੇ। ਦੱਸਿਓ ਵੀ ਸਾਰੇ ਜਾਣੇ ਫਿਰ ਕਮੈਂਟ ਕਰਕੇ ਇਹ ਚੀਜ਼ ਕੀ ਆ। ਮੇਰਾ ਹੁਲੀਆ ਦੇਖ ਸਕਦੇ ਹੋ ਤੁਸੀਂ ਕੀ ਬਣਿਆ ਹੋਇਆ ਵਾ। ਮੈਂ ਹਾਲੇ ਤੱਕ ਨਹਾਤੀ ਨਹੀਂ, ਸ਼ਾਮ ਦੇ ਚਾਰ ਵੱਜ ਚੁੱਕੇ ਨੇ ਤੇ ਹੁਣ ਬਸ ਨਹਾਉਣ ਦੀ ਤਿਆਰੀ ਕਰ ਲਈਏ, ਕਿਉਂਕਿ ਅੱਜ ਸਾਰਾ ਦਿਨ ਕੰਮ ਨਹੀਂ ਨਿਬੜਿਆ। ਮੈਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਬ੍ਰਦਰ ਬਿਮਾਰ ਹੈ, ਹਸਪੀਟਲ ਐਡਮਿਟ ਆ, ਉੱਥੇ ਗਈ ਹੋਈ ਸੀਗੀ। ਰਾਤ ਮੈਂ ਕਾਫੀ ਹਨੇਰੇ ਹੋਏ ਆਈ ਹਾਂ ਉੱਥੋਂ। ਫਿਰ ਹੁਣ ਸਫਾਈਆਂ ਦਾ ਕੰਮ ਜਿਹੜਾ ਸੀਗਾ, ਬੱਚੇ ਵਿਚਾਰੇ ਕਰ ਤਾਂ ਲੈਂਦੇ ਨੇ, ਪਰ ਫਿਰ ਵੀ ਬੱਚਿਆਂ ਤੋਂ ਹੈ ਨਾ ਕਿੰਨਾ ਕੁ ਹੁੰਦਾ। ਸੋ ਅੱਜ ਸਫਾਈ ਅਭਿਆਨ ਸ਼ੁਰੂ ਕੀਤਾ। ਫਿਰ ਮੈਂ ਬਸ ਹੁਣ ਨਹਾ ਕੇ ਫਰੈਸ਼ ਹੋ ਕੇ ਥੋੜ੍ਹਾ ਮਾਰਕੀਟ ਕੰਮ ਹੈ, ਮਾਰਕੀਟ ਜਾ ਕੇ ਫਿਰ ਸਾਡੇ ਨੇਬਰਸ ਨੇ, ਭਾਬੀ ਨੇ, ਗੁਜਰਾਤ ਦੇ ਨੇ, ਉਹਨਾਂ ਨੇ ਗਣਪਤੀ ਰੱਖਿਆ ਹੋਇਆ। ਰਾਤ ਵੀ ਨਹੀਂ ਮੇਰੇ ਤੋਂ ਜਾ ਹੋਇਆ ਅਤੇ ਫਿਰ ਆਪਾਂ ਹੁਣ ਉੱਥੇ ਜਾਣਾ ਆ। ਅਤੇ ਪਰ ਜਿਹੜਾ ਮੈਂ ਤੁਹਾਨੂੰ ਆਹ ਉੱਪਰ ਦ੍ਰਿਸ਼ ਦਿਖਾਇਆ ਨਾ ਸਾਰਾ, ਪਲੀਜ਼ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਸਾਰੇ ਜਣੇ। ਅਤੇ ਮੈਨੂੰ ਸਾਰਿਆਂ ਦੇ ਮੈਸੇਜ ਆ ਰਹੇ ਸੀਗੇ, ਤੁਹਾਡਾ ਬ੍ਰਦਰ ਹੁਣ ਕਿਵੇਂ ਆ, ਠੀਕ ਆ? ਠੀਕ ਹੈ, ਪਰ ਹਾਲੇ ਇੰਨਾ ਠੀਕ ਨਹੀਂ ਹੈ, ਹਾਲੇ ਹਸਪੀਟਲ ਤੋਂ ਡਿਸਚਾਰਜ ਨਹੀਂ ਹੋ ਸਕਦਾ ਉਹ। ਸੋ ਇਸ ਲਈ ਮੈਂ ਕੱਲ੍ਹ ਫੇਰ ਵਾਪਸ ਜਾਣਾ ਹੈ ਉੱਥੇ। ਮੈਂ ਸਿਰਫ ਦੋ ਦਿਨਾਂ ਲਈ ਆਈ ਸੀਗੀ ਵੀ ਘਰ ਦਾ ਕੰਮ ਕਾਰ ਕਰ ਲਈਏ। ਚਲੋ ਹੁਣ ਮੈਂ ਨਹਾ ਕੇ ਤੁਹਾਨੂੰ ਮਿਲਦੀ ਹਾਂ ਫਿਰ। ਮਾਰਕੀਟ ਤੋਂ ਵਾਪਸ ਆ ਗਏ ਸੀ ਆਪਾਂ। ਮਾਰਕੀਟ ਤੋਂ ਬਾਅਦ ਫਿਰ ਸਾਡੇ ਨੇਬਰਸ ਭਾਬੀ ਨੇ, ਉਹਨਾਂ ਨੇ ਗਣਪਤੀ ਜੀ ਦੀ ਸਥਾਪਨਾ ਕੀਤੀ ਹੋਈ ਆ। ਫਿਰ ਮੈਂ ਅਤੇ ਬੱਚੇ ਅਸੀਂ ਉੱਥੇ ਗਣਪਤੀ ਜੀ ਦੀ ਆਰਤੀ ਕਰਨ ਗਏ ਸੀਗੇ। ਬਸ ਮੈਂ ਥੋੜ੍ਹਾ ਟਾਈਮ ਹੀ ਰੁਕੀ ਸੀ, ਮੱਥਾ ਟੇਕਿਆ, ਆਰਤੀ ਕੀਤੀ, ਉਸ ਤੋਂ ਬਾਅਦ ਮੈਂ ਫਿਰ ਘਰ ਵਾਪਸ ਆ ਗਈ ਸੀਗੀ। ਐਂ ਤਾਂ ਮੈਂ ਲੰਗਰ ਵੀ ਛਕ ਕੇ ਆਈ ਸੀਗੀ, ਕਿਉਂਕਿ ਭਾਬੀ ਨੇ ਨਾ ਜਿਹੜੇ ਗੁਜਰਾਤ ਦੇ ਵਧੀਆ ਵਧੀਆ ਡਿਸ਼ਿਜ਼ ਬਣਾਉਂਦੇ ਹੁੰਦੇ ਨੇ।
ਪਾਣਾ ਜਾਂਦੇ ਨਿਆਣੇ।
ਭਾਬੀ ਨੇ ਅੱਜ ਬਣਾਏ ਹੋਏ ਸੀਗੇ ਪੂਰੀਆਂ, ਚਨੇ ਅਤੇ ਨਾਲ ਸਿੱਧਾ ਤੁਹਾਨੂੰ ਪੰਜਾਬੀ 'ਚ ਦੱਸਦੀ ਹਾਂ ਵੀ ਛੱਲੀਆਂ ਉਬਾਲੀਆਂ ਹੋਈਆਂ ਸੀਗੀਆਂ ਅਤੇ ਮੇਰੇ ਕੈਮਰੇ ਦੇ ਮੂਹਰੇ ਭਾਫ ਆ ਗਈ ਸੀਗੀ। ਫਿਰ ਆਪਾਂ ਸਭ ਨੂੰ ਪ੍ਰਸ਼ਾਦਾ ਪਾਣੀ ਛਕਾਇਆ। ਪ੍ਰਸ਼ਾਦਾ ਪਾਣੀ ਛਕਾਉਣ ਤੋਂ ਬਾਅਦ ਮੈਂ ਖੁਦ ਵੀ ਛਕਿਆ, ਕਿਉਂਕਿ ਬੱਚੇ ਆ ਨਾ ਜਿਹੜੇ, ਪਹਿਲਾਂ ਆਪਾਂ ਇਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾਈ ਦਾ ਘਰ ਵੀ, ਜੇ ਆਪਾਂ ਕਿਤੇ ਜਾਂਦੇ ਹਾਂ ਉੱਥੇ ਵੀ। ਬਸ ਫਿਰ ਉਸ ਤੋਂ ਬਾਅਦ ਮੱਥਾ ਟੇਕਣ ਤੋਂ ਬਾਅਦ ਮੈਂ ਆ ਗਈ ਸੀ ਘਰ। ਆਹ ਨੈਕਸਟ ਡੇ ਦਾ ਵਲੌਗ ਹੈ ਜੀ ਮੇਰਾ, ਨੈਕਸਟ ਡੇ ਔਰ ਕੱਲ੍ਹ ਦਾ ਮੈਂ ਵਿੱਚ ਹੀ ਐਡ ਕਰ ਰਹੀ ਹਾਂ। ਅੱਜ ਮੌਸਮ ਫੇਰ ਵਧੀਆ ਹੋਇਆ ਹੋਇਆ ਸੀਗਾ ਅਤੇ ਕਿਉਂਕਿ ਅੱਜ ਮੈਂ ਕੱਪੜੇ ਵਗੈਰਾ ਧੋਣੇ ਸੀ, ਮਸ਼ੀਨ ਲਾਈ ਹੋਈ ਸੀ, ਮੈਨੂੰ ਆਏਂ ਸੀ ਫਟਾਫਟ ਕੰਮ ਨਿਬੜ ਜਾਵੇ, ਫਿਰ ਮੈਂ ਵਾਪਸ ਲੁਧਿਆਣੇ ਵੀ ਜਾਣਾ ਸੀਗਾ। ਇੱਕ ਪਾਸੇ ਮੈਂ ਚਾਹ ਧਰੀ ਹੋਈ ਸੀਗੀ, ਉੱਧਰੋਂ ਕੱਪੜਿਆਂ ਦੀ ਮਸ਼ੀਨ ਲਾਈ ਹੋਈ ਸੀ। ਬੱਚਿਆਂ ਨੂੰ ਉਠਾਲ ਕੇ ਚਾਹ ਪਾਣੀ ਪੀਣ ਲੱਗੇ, ਚਾਹ ਦੇ ਨਾਲ ਖਾਧੇ ਅੱਜ ਅਸੀਂ ਬੇਸਣ ਦੇ ਲੱਡੂ, ਜਿਹੜੇ ਕਿ ਰਾਤੀ ਪ੍ਰਸ਼ਾਦ ਦੇ ਨਾਲ ਮਿਲੇ ਸੀ ਅਤੇ ਰਾਤੀ ਮੈਂ ਨਹੀਂ ਖਾਧੇ ਸੀਗੇ, ਇਸ ਕਰਕੇ ਹੁਣ ਖਾਧੇ ਸੀਗੇ। ਫਿਰ ਮੈਂ ਹੁਣ ਦੁਬਾਰਾ ਦੁਪਹਿਰ ਦਾ ਟਾਈਮ ਹੈ ਜੀ, ਮੈਂ ਬਣਾ ਰਹੀ ਹਾਂ ਸਬਜ਼ੀ ਜਿਹੜੀ ਕਿ ਲੈ ਕੇ ਜਾਣੀ ਹੈ ਅਤੇ ਪਨੀਰ ਵਗੈਰਾ ਬਣਾ ਰਹੇ ਸੀਗੇ।
ਘਰ ਦਾ ਕੰਮ ਕਰ ਕਰਕੇ ਫ੍ਰੀ ਹੋ ਗਏ ਸੀ, ਕੱਪੜੇ ਵਗੈਰਾ ਧੋ ਲਏ। ਹੁਣ ਮੈਂ ਬਣਾਉਣ ਲੱਗੀ ਸੀ ਸਬਜ਼ੀ। ਅੱਜ ਮੈਂ ਪਨੀਰ ਬਣਾਉਣਾ ਸੀ ਕਿਉਂਕਿ ਮੈਂ ਵਾਪਸ ਲੁਧਿਆਣੇ ਜਾਣਾ ਆ ਆਪਣੇ ਬ੍ਰਦਰ ਕੋਲ ਹੌਸਪੀਟਲ, ਇਸ ਕਰਕੇ ਸਬਜ਼ੀ ਬਣਾ ਕੇ ਲੈ ਕੇ ਜਾ ਰਹੀ ਸੀ, ਨਾਲ ਰੋਟੀਆਂ ਬਣਾ ਕੇ ਲੈ ਕੇ ਜਾ ਰਹੀ ਸੀਗੀ। ਅਤੇ ਟਾਈਮ ਹੋ ਗਿਆ ਹੁਣ ਬਹੁਤ ਜ਼ਿਆਦਾ। ਨਹਾ ਕੇ ਇੰਨਾ ਵੀ ਨਹੀਂ ਟਾਈਮ ਲੱਗਿਆ ਕਿ ਮੈਂ ਆਪਣਾ ਸਿਰ ਖੋਲ੍ਹ ਲਵਾਂ। ਬਸ ਫਟਾਫਟ ਨਹਾ ਕੇ ਨਿਕਲੀ, ਮਾਰਕੀਟ ਜਾਣਾ ਸੀਗਾ, ਮਾਰਕੀਟ ਜਾ ਕੇ ਆਈ ਕਿ ਫਟਾਫਟ ਆ ਕੇ ਹੁਣ ਸਬਜ਼ੀ ਬਣਾਉਣ ਦੀ ਤਿਆਰੀ ਆ। ਫਿਰ ਜਾਣ ਲਈ ਹੁਣ ਮੈਂ ਰੈਡੀ ਹੋਣਾ ਕਿਉਂਕਿ ਮੈਂ ਜਾਣਾ ਆ। ਹਾਲੇ ਮੈਂ ਆਪਣੇ ਜਿਹੜੇ ਕੱਪੜੇ ਵਗੈਰਾ ਨੇ ਉਹ ਵੀ ਨਹੀਂ ਬੈਗ 'ਚ ਪਾਏ, ਸਾਰੇ ਐਵੇਂ ਖਿੰਡੇ ਪਏ ਨੇ ਅਤੇ ਹਲੇ ਬਾਹਰ ਵੀ ਧੋਤੇ ਪਏ ਨੇ, ਉਹ ਬਾਅਦ 'ਚੋਂ ਬੱਚੇ ਤੈਅ ਮਾਰ ਲੈਣਗੇ। ਦੱਸੋ ਜੀ ਫਿਰ ਤੁਹਾਨੂੰ ਅੱਜ ਦਾ ਵਲੌਗ ਕਿਵੇਂ ਦਾ ਲੱਗਿਆ, ਮੈਨੂੰ ਕਮੈਂਟ ਕਰਕੇ ਸਾਰੇ ਜ਼ਰੂਰ ਦੱਸਿਆ ਕਰੋ ਵੀ ਕਮੈਂਟ ਤੁਹਾਨੂੰ ਕਰਨੇ ਨਾ ਜ਼ਰੂਰੀ ਹੁੰਦੇ ਨੇ ਤਾਂ ਜੋ ਸਾਨੂੰ ਪਤਾ ਲੱਗ ਸਕੇ ਕਿ ਸਾਡੇ ਵਲੌਗਸ, ਸਾਡੇ ਸ਼ਾਰਟਸ ਤੁਹਾਨੂੰ ਕਿਵੇਂ ਦੇ ਲੱਗਦੇ ਨੇ। ਅਤੇ ਬਸ ਜੀ ਫਿਰ ਅੱਜ ਦਾ ਵਲੌਗ ਸਿਰਫ ਮੇਰਾ ਇੰਨਾ ਕੁ ਆ। ਸਪੋਰਟ ਕਰਿਓ ਵੱਧ ਤੋਂ ਵੱਧ, ਕਿਸੇ ਵੀ ਰੀਜ਼ਨ ਕਰਕੇ ਅਗਰ ਤੁਹਾਨੂੰ ਵਧੀਆ ਲੱਗਦਾ ਵਲੌਗ ਤੇ ਨਿੱਕਾ ਜਿਹਾ ਕਮੈਂਟ ਕਰਨਾ ਨਾ ਭੁੱਲਿਆ ਕਰੋ। ਅਤੇ ਮੇਰਾ ਬ੍ਰਦਰ ਬਿਮਾਰ ਆ, ਸਾਰੇ ਜਣੇ ਵਾਹਿਗੁਰੂ ਅੱਗੇ ਅਰਦਾਸ ਕਰੋ ਕਿ ਉਹ ਛੇਤੀ ਤੋਂ ਛੇਤੀ ਠੀਕ ਹੋ ਕੇ ਡਿਸਚਾਰਜ ਹੋ ਕੇ ਆਪਣੇ ਘਰੇ ਜਾਵੇ ਅਤੇ ਮੈਂ ਵਾਪਸ ਆਪਣੇ ਘਰ ਆ ਸਕਾਂ, ਕਿਉਂਕਿ ਉਹਦੀ ਦੇਖ ਰੇਖ ਵਾਸਤੇ ਉੱਥੇ ਕੋਈ ਨਹੀਂ ਹੈਗਾ। ਮੰਮਾ ਨੇ, ਉਹਨਾਂ ਦੇ ਵੀ ਗੋਡੇ ਦੁਖਦੇ ਨੇ, ਵੱਡੇ ਸਿਸਟਰ ਆ, ਉਹਨਾਂ ਦਾ ਵੀ ਬੇਬੀ ਛੋਟਾ ਆ, ਇਸ ਕਰਕੇ ਫਿਰ ਮੈਨੂੰ ਰਹਿਣਾ ਪੈਂਦਾ ਵਾ। ਅਤੇ ਮੈਂ ਦਸ ਦਿਨਾਂ ਬਾਅਦ ਪਰਸੋਂ ਘਰ ਵਾਪਸ ਆਈ ਸੀਗੀ, ਮੈਂ ਕਿਹਾ ਚਲੋ ਥੋੜ੍ਹਾ ਜਿਹਾ ਆਪਣੇ ਘਰ ਦਾ ਵੀ ਸਵਾਰ ਆਵਾਂ ਜਾ ਕੇ। ਅਤੇ ਅੱਜ ਮੈਂ ਹੁਣ ਫਿਰ ਵਾਪਸ ਜਾ ਰਹੀ ਹਾਂ। ਹੁਣ ਦੇਖਦੇ ਹਾਂ ਡਿਸਚਾਰਜ ਕਦੋਂ ਮਿਲਦਾ ਆ। ਸੋ ਵਾਹਿਗੁਰੂ ਅੱਗੇ ਸਾਰੇ ਇਹੀ ਪ੍ਰਾਰਥਨਾ ਕਰਿਓ, ਪ੍ਰੇ ਕਰਿਓ, ਅਰਦਾਸ ਕਰਿਓ ਕਿ ਛੇਤੀ ਤੋਂ ਛੇਤੀ ਉਹ ਆਪਣੇ ਘਰ ਜਾਵੇ ਅਤੇ ਮੈਂ ਆਪਣੇ ਘਰ ਆਵਾਂ। ਚਲੋ ਜੀ, ਓਕੇ ਆ ਫਿਰ, ਬਾਏ ਬਾਏ। ਤੁਹਾਨੂੰ ਕਿਹੋ ਜਿਹਾ ਲੱਗਿਆ ਕਮੈਂਟ ਮੈਨੂੰ ਜ਼ਰੂਰ ਕਰਕੇ ਦੱਸ ਦਿਓ। ਸਤਿ ਸ਼੍ਰੀ ਅਕਾਲ ਆ ਜੀ ਸਾਰਿਆਂ ਨੂੰ, ਬਾਏ ਬਾਏ।